Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਤਾਂ ਅੰਮ੍ਰਿਤਸਰ ਦੇ ਵਿੱਚ ਪੰਦਰਾਂ ਮਾਰਚ ਨੂੰ ਜਿਹੜਾ ਕਿ ਇੱਕ ਨੌਜਵਾਨ ਦੇ ਵੱਲੋਂ ਮੰਦਰ ਤੇ ਹਮਲਾ ਕੀਤਾ ਜਾਂਦਾ ਹੈ, ਗ੍ਰਨੇਡ ਦੇ ਨਾਲ ਹਮਲਾ ਕੀਤਾ ਜਾਂਦਾ ਹੈ, ਤਾਂ ਉਸ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕਰਦਿਆਂ ਉਸ ਦੀ ਭਾਲ ਕਰ ਲਈ ਜਾਂਦੀ ਹੈ ਤੇ ਜਦੋਂ ਪੁਲਿਸ ਉਸ ਨੂੰ ਫੜਨ ਦੀ ਪਹੁੰਚਦੀ ਹੈ ਤਾਂ ਦੋਨਾਂ ਦੇ ਵਿਚਾਲੇ, ਪੁਲਿਸ ਤੇ ਉਸ ਮੁਲਜ਼ਮ ਦੇ ਵਿਚਾਲੇ ਮੁਕਾਬਲਾ ਹੁੰਦਾ ਹੈ, ਜਿਸ ਦੇ ਵਿੱਚ ਉਹ ਮੁਲਜ਼ਮ ਮਾਰਿਆ ਜਾਂਦਾ ਹੈ। ਦੱਸਦੇ ਕਿ ਅੰਮ੍ਰਿਤਸਰ ਦੇ ਠਾਕੁਰ ਦੁਆਰਾ ਮੰਦਿਰ ਤੇ ਗ੍ਰਨੇਡ ਨਾਲ ਹਮਲਾ ਕਰਨ ਵਾਲੇ ਅੱਤਵਾਦੀਆਂ ਅਤੇ ਪੁਲਿਸ ਵਿਚਕਾਰ ਮੁਕਾਬਲਾ ਹੋਇਆ ਤੇ ਪੁਲਿਸ ਦੇ ਨਾਲ ਮੁਕਾਬਲੇ ਵਿੱਚ ਇੱਕ ਅੱਤਵਾਦੀ ਜਿਹੜਾ ਕਿ ਮਾਰਿਆ ਜਾਂਦਾ, ਜਿਸ ਦੀ ਪਛਾਣ ਗੁਰਸਿੱਧਕ ਦੇ ਵਜੋਂ ਹੁੰਦੀ ਹੈ। ਤਾਂ ਦੱਸ ਦਈਏ ਕਿ ਗ੍ਰਨੇਡ ਹਮਲੇ ਵਿੱਚ ਮੰਦਿਰ ਦੀ ਕੰਧ ਨੂੰ ਨੁਕਸਾਨ ਪਹੁੰਚਦਾ ਹੈ ਤੇ ਖਿੜਕੀਆਂ ਤੇ ਦਰਵਾਜ਼ੇ ਵੀ ਜਿਹੜੇ ਕਿ ਟੁੱਟ ਜਾਂਦੇ ਨੇ। ਤਾਂ ਇਸੇ ਵਿਚਾਲੇ ਹੁਣ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਹੋਏ ਮੁਕਾਬਲੇ ਬਾਰੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦੇ ਵੱਲੋਂ ਵਧੇਰੀ ਜਾਣਕਾਰੀ ਦਿੱਤੀ ਗਈ ਹੈ ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ।
ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਠਾਕਰ ਦੁਆਰਾ, ਜਿਹੜੇ ਸਾਡੇ ਮੰਦਿਰ ਨੇ ਅਖੰਡ ਵਾਲਾ ਛੇਹਰਟਾ ਦੇ ਵਿੱਚ, ਉੱਥੇ ਇੱਕ ਧਮਾਕਾ ਹੋਇਆ ਸੀਗਾ। ਉਹ 'ਚ ਦੋ ਮੋਟਰਸਾਈਕਲ ਵਾਲੇ ਬੰਦੇ ਆਇਡੈਂਟੀਫਾਈ ਹੋਏ ਸੀ ਸੀਸੀਟੀਵੀ ਦੇ ਵਿੱਚ ਔਰ ਥਰੋਇੰਗ ਹੋਈ ਸੀ ਉੱਥੇ। ਉਹ 'ਤੇ ਬਹੁਤ ਪ੍ਰੋਫੈਸ਼ਨਲੀ ਕੰਮ ਕਰਦੇ ਹੋਏ ਕਮਿਸ਼ਨਰੇਟ ਪੁਲਿਸ ਸਾਡੀ ਅੰਮ੍ਰਿਤਸਰ ਦੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ ਔਰ ਬੜਾ ਟੈਕਨੀਕਲੀ ਔਰ ਹਿਊਮਨ ਇੰਟ ਨੂੰ ਲੈਂਦੇ ਹੋਏ ਅਸੀਂ ਬੰਦਾ ਬੰਦੇ ਆਇਡੈਂਟੀਫਾਈ ਕੀਤੇ ਕਿ ਜਿਹੜੇ ਉਸ ਮੋਟਰਸਾਈਕਲ ਤੇ ਸਵਾਰ ਹੋ ਕੇ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਸੀ। ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪੁਲਿਸ ਪਾਰਟੀ ਨੇ ਜਿੱਥੇ ਆਪਾਂ ਖੜੇ ਆ ਇੱਥੇ ਰੋਕਿਆ ਮੋਟਰਸਾਈਕਲ ਦੇ ਉੱਤੇ, ਤਾਂ ਉਹਨਾਂ ਨੇ ਪੁਲਿਸ ਦੇ ਉੱਤੇ ਫਾਇਰ ਕੀਤੇ ਔਰ ਉਹਦੇ 'ਚ ਸਾਡਾ ਇੱਕ ਹੈੱਡ ਕਾਂਸਟੇਬਲ ਹੈ ਗੁਰਪ੍ਰੀਤ ਸਿੰਘ, ਉਹਦੀ ਖੱਬੀ ਬਾਂਹ ਦੇ ਉੱਤੇ ਗੋਲੀ ਲੱਗੀ ਔਰ ਅਮੋਲਕ ਸਿੰਘ ਸਾਡੇ ਇੰਸਪੈਕਟਰ ਜਿਹੜੇ ਉਹਨਾਂ ਦੀ ਪੱਗ ਦੇ ਵਿੱਚ ਗੋਲੀ ਲੱਗੀ ਹੈ। ਤੇ ਉਹ ਇਹ ਜਦੋਂ ਇਹ ਪੰਜ ਰਾਊਂਡ ਫਾਇਰ ਕੀਤੇ ਗਏ, ਜਿਹੜਾ ਮੁਲਜ਼ਮ ਹੈ ਜਿਹਦੀ ਪਛਾਣ ਕੀਤੀ ਗਈ ਗੁਰਸਿੱਧਕ ਸਿੰਘ ਸਿੱਦਕੀ, ਵਾਸੀ ਪਿੰਡ ਬੱਲ, ਔਰ ਉਹ ਵੀ ਜਦੋਂ ਆਪਣੀ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਨੇ ਪੁਲਿਸ ਵਾਲਿਆਂ ਨੇ ਫਾਇਰ ਕੀਤੇ ਤਾਂ ਉਹਦੇ ਵੀ ਗੋਲੀਆਂ ਲੱਗੀਆਂ। ਸਾਡੇ ਹੈੱਡ ਕਾਂਸਟੇਬਲ ਗੁਰਪ੍ਰੀਤ ਨੂੰ ਤੇ ਜਿਹੜਾ ਇਹ ਸਿੱਦਕੀ ਹੈ, ਦੋਨਾਂ ਨੂੰ ਹਸਪੀਟਲ ਮੂਵ ਕੀਤਾ ਗਿਆ ਇਮੀਡੀਏਟਲੀ ਫॉर ਮੈਡੀਕਲ ਟਰੀਟਮੈਂਟ। ਉੱਥੇ ਉਹਦੀ ਜਾ ਕੇ ਹਸਪੀਟਲ ਦੇ ਕੋਲ ਜਿਹੜੀ ਡੈਥ ਹੋ ਗਈ ਹੈ। ਮੈਂ ਇਸ ਦੇ ਵਿੱਚ ਸਾਰੀ ਇਹੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਸਿੱਦਕੀ ਹੈ ਬੰਦਾ, ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ। ਸਨੈਚਿੰਗ ਦੇ ਨਾਲ ਪੱਚੀ ਆਰਮਜ਼ ਐਕਟ ਵੀ ਲੱਗਿਆ ਕਿ ਪਿਸਤੌਲ ਦੀ ਨੋਕ ਤੇ ਦੋ ਸਨੈਚਿੰਗਸ ਦੇ ਮੁਕੱਦਮੇ ਪੁਰਾਣੇ ਨੇ, ਥੋੜੀ ਦੇਰ ਪਹਿਲਾਂ ਹੀ ਜੇਲ੍ਹ ਚੋਂ ਆਇਆ। ਤੇ ਦੂਜਾ ਜਿਹੜਾ ਇਹਦਾ ਸਾਥੀ ਹੈ ਵਿਸ਼ਾਲ, ਜੋ ਕਿ ਰਾਜਾ ਸੰਸੀ ਦਾ ਰਹਿਣ ਵਾਲਾ ਹੈ, ਉਹਦੇ ਖਿਲਾਫ ਵੀ ਤਿੰਨ ਸੌ ਸੱਤ ਅਟੈਂਪਟ ਟੂ ਮਰਡਰ ਤੇ ਪੱਚੀ ਆਰਮਜ਼ ਐਕਟ ਦੇ ਔਰ ਤਿੰਨ ਸੌ ਚਾਰ ਦੇ ਹੀਨੀਅਸ ਕ੍ਰਾਈਮ ਦੇ ਪਰਚੇ ਦਰਜ ਹੈ। ਵਿਸ਼ਾਲ ਅਜੇ ਫਰਾਰ ਹੈ। ਮੋਟਰਸਾਈਕਲ ਇਹਨਾਂ ਦਾ ਬਰਾਮਦ ਹੋਇਆ। ਉਹ ਜਿਹੜਾ ਪਿਸਟਲ ਹੈ, ਉਹ ਪੁਆਇੰਟ ਤਿੰਨ ਜ਼ੀਰੋ ਬੋਰ ਹੈ ਔਰ ਉਹ ਚੋਂ ਪੰਜ ਫਾਇਰ ਇਹਨਾਂ ਵੱਲੋਂ ਫਾਇਰ ਕੀਤੇ ਗਏ। ਇੰਸਪੈਕਟਰ ਵਿਨੋਦ ਕੁਮਾਰ ਐਸਐਚਓ ਛੇਹਰਟਾ ਤੇ ਅਮੋਲਕ ਸਿੰਘ ਨੇ ਵੀ ਆਪਣੇ ਸਰਵਿਸ ਪਿਸਟਲਸ ਤੋਂ ਫਾਇਰ ਕੀਤੇ ਤੇ ਜਿਹਦੇ ਵਿੱਚ ਇਹਦੇ ਵੀ ਗੋਲੀਆਂ ਲੱਗੀਆਂ। ਬਾਕੀ ਫੋਰੈਂਸਿਕ ਟੀਮ ਮੌਕੇ ਤੇ ਅਸੀਂ ਬੁਲਾਈ ਹੈ ਔਰ ਸਾਡੇ ਜਿਹੜੇ ਮੁਲਾਜ਼ਮ ਹੈ, ਉਹਦੀ ਵੀ ਟ੍ਰੀਟਮੈਂਟ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਚੱਲ ਰਿਹਾ। ਤਾਂ ਮੈਂ ਇਹ ਸਮਝਦਾ ਕਿ ਟੀਮ ਨੇ ਬਹੁਤ ਜਲਦੀ ਪ੍ਰੋਫੈਸ਼ਨਲ ਤਰੀਕੇ ਨਾਲ ਇਹਨੂੰ ਟਰੇਸ ਕੀਤਾ ਔਰ ਬੜਾ ਇਹਦੇ ਨਾਲ ਸਮਾਜ ਦੇ ਵਿੱਚ ਵੀ ਜਿਹੜਾ ਬਦਅਮਨੀ ਫੈਲਾਉਣ ਵਾਲੇ ਵਾਸਤੇ ਵੀ ਬੜਾ ਕਲੀਅਰ ਮੈਸੇਜ ਹੈ ਕਿ ਜਿਹੜੀ Punjab ਪੁਲਿਸ ਔਰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ, ਐਨ- ਅ, ਮੈਂ ਜਿਵੇਂ ਉਸ ਦਿਨ ਪਹਿਲਾਂ ਵੀ ਤੁਹਾਨੂੰ ਆਪਣੀ ਬਾਈਟ ਦੇ ਵਿੱਚ ਦੱਸਿਆ ਸੀ ਕਿ ਅਸੀਂ ਸਮਰੱਥ ਹਾਂ ਔਰ ਇਹਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ, ਜੋ ਮਨਸੂਬੇ ਕ੍ਰਾਸ ਬਾਰਡਰ ਕੀਤੇ ਜਾ ਰਹੇ ਆ ਵੀ Punjab ਦੇ ਵਿੱਚ ਔਰ ਅ, ਅ, ਜਿਹੜਾ ਵੀ ਸਾਡੇ ਏਰੀਏ ਦੇ ਵਿੱਚ ਬਦਅਮਨੀ ਫੈਲਾ ਕੇ ਲੋਕਾਂ ਨੂੰ ਇੱਕ ਸਹਿਮ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦਾ ਇਹ ਇੱਕ ਨਤੀਜਾ ਹੈ। ਬੜੀ ਪ੍ਰੋਫੈਸ਼ਨਲ ਪੁਲਿਸਿੰਗ ਹੋਈ ਹੈ ਔਰ ਮੈਂ ਟੀਮ ਨੂੰ ਸਾਰੀ ਨੂੰ ਵਧਾਈ ਦਿੰਦਾ। ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸੀਐਮ ਸਾਹਿਬ ਵੱਲੋਂ ਇਹ ਮੈਨੂੰ ਕਨਵੇ ਕੀਤਾ ਗਿਆ ਕਿ ਟੀਮ ਨੂੰ ਅ, ਅ, ਪੂਰਾ ਰਿਵਾਰਡ ਕੀਤਾ ਜਾਏਗਾ, ਜਿਨ੍ਹਾਂ ਨੇ ਬਹੁਤ, ਤੁਸੀਂ ਸਮਝੋ ਵੀ ਸਵਾ ਦਿਨ, ਡੇਢ ਦਿਨ ਦੇ ਵਿੱਚ ਹੀ ਸਾਰਾ ਇਹ ਮਾਮਲਾ ਜਿਹੜਾ ਹੈ, ਉਹ ਸੋਲਵ ਵੀ ਹੋਇਆ ਔਰ ਮੁਲਜ਼ਮ ਵੀ ਸਾਰੇ ਸਾਡੇ ਸਾਹਮਣੇ ਆਏ।
ਸਰ, ਇਹ ਕਿਸੇ ਗੈਂਗ ਦੇ ਕੰਮ ਕੀਤਾ ਸੀ?
ਦੂਸਰੇ ਜਥੇਬੰਦੀ ਲਈ ਕੰਮ ਕਰਦੇ ਸੀ, ਕਨੈਕਸ਼ਨ ਕੀ ਹੈ ਸਰ ਇਹਨਾਂ ਦਾ?
ਦੇਖੋ, ਜਿੰਨੀ ਕੁ ਗੱਲ ਸਾਨੂੰ ਪਤਾ ਲੱਗੀ ਹੈ, ਉਹ ਦੂਸਰੇ ਮੁਲਜ਼ਮ ਦੇ ਪਤਾ ਲੱਗ- ਅ, ਫੜੇ ਜਾਣ ਤੋਂ ਬਾਅਦ ਹੋਰ ਵੀ ਕਲੀਅਰ ਹੋ ਜਾਏਗੀ, ਪਰ ਬਾਹਰ ਬੈਠੇ ਕਿਸੇ ਬੰਦੇ ਦੇ ਇਸ਼ਾਰੇ ਦੇ ਉੱਤੇ ਇਹ ਕੰਮ ਕੀਤਾ ਗਿਆ ਔਰ ਜਦੋਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਤਾਰ ਫੇਰ ਉਹੀ ਕ੍ਰਾਸ ਬਾਰਡਰ ਚਲੇ ਜਾਂਦੇ ਆ, ਤਾਂ ਉਹਦੇ ਤੇ ਅਸੀਂ ਸਾਡਾ ਟੈਕਨੀਕਲੀ ਤੇ ਪ੍ਰੋਫੈਸ਼ਨਲੀ ਕੰਮ ਕਰ ਰਹੀਆਂ ਸਾਡੀਆਂ ਟੀਮਾਂ, ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ। ਮੇਨ ਗੱਲ ਤਾਂ ਇਹੀ ਹੈ ਕਿ ਪੈਸੇ ਦੇ ਲਾਲਚ ਨਾਲ ਲੱਗਦਾ, ਜੋ ਮੈਨੂੰ ਬਹੁਤ ਛੋਟੇ ਪੈਸੇ ਦੇ ਲਾਲਚ ਨਾਲ ਇਹ ਕੰਮ ਕੀਤਾ ਹੈ।
ਇਹਨਾਂ ਦੀ ਉਮਰਾਂ ਕਿੰਨੀਆਂ ਕਿੰਨੀਆਂ ਨੇ ਤੇ ਗੁਰਸਿੱਧਕ ਦੀ ਮੌਤ ਹੋਈ ਹੈ?
ਹਾਂਜੀ, ਗੁਰਸਿੱਧਕ, ਦੇਖੋ ਭਾਈ ਸਾਹਿਬ, ਅਜੇ ਤਾਂ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕੁਐਸਚਨਿੰਗ ਹੋਏਗੀ ਦੂਜੇ ਅਕਿਊਜ਼ ਦੀ, ਇਹ ਸਾਰੇ ਸਵਾਲਾਂ ਦਾ ਜਵਾਬ ਮੈਂ ਦਊਂਗਾ। ਆਪਾਂ ਮੌਕੇ ਤੇ ਆਏ ਹਾਂ ਇਸ ਗੱਲ ਕਰਕੇ ਤੁਹਾਡੇ ਨਾਲ ਫਸਟ ਹੈਂਡ ਇਨਫੋਰਮੇਸ਼ਨ ਜਿਹੜੀ ਉਹ ਸ਼ੇਅਰ ਕੀਤੀ ਜਾਵੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਘਟਨਾਕ੍ਰਮ ਦੇ ਵਿੱਚ ਪੁਲਿਸ ਟਰੇਸ ਕਰਕੇ ਮਗਰ ਪਹੁੰਚਦੀ ਹੈ ਔਰ ਉਸ ਤੋਂ ਬਾਅਦ ਇੱਥੇ ਐਨਕਾਊਂਟਰ ਹੁੰਦਾ ਹੈ, ਉਹਦੇ ਸਾਡੇ ਬੰਦੇ ਵੀ ਜ਼ਖਮੀ ਹੁੰਦੇ ਆ, ਮੁਲਜ਼ਮ ਦੇ ਵੀ ਗੋਲੀ ਲੱਗਦੀ ਹੈ। ਉਹਦੇ ਚ ਅ, ਉਹਨਾਂ ਦਾ ਜਿਹੜਾ ਹਸਪੀਟਲ ਦੇ ਵਿੱਚ ਸਾਡਾ ਅ, ਮੁਲਾਜ਼ਮ ਜਿਹੜਾ ਉਹ ਜੇਰੇ ਇਲਾਜ।
ਸਰ, ਡੀਜੀਪੀ ਸਾਹਿਬ ਨੇ ਟਵੀਟ ਕੀਤਾ ਸੀਗਾ, ਉਹਦੇ ਵਿੱਚ ਤਿੰਨ ਬੰਦੇ ਜਿਹੜੇ ਆ ਦੱਸੇ ਗਏ ਸੀ ਕਿ ਤਿੰਨ ਬੰਦੇ ਬਿਹਾਰ ਤੋਂ ਗ੍ਰਿਫਤਾਰ ਕੀਤੇ ਜਾਂਦੇ ਆ।
ਮੋਟਰਸਾਈਕਲ ਇਹਨਾਂ ਚੋਰੀ ਦਾ ਸਰ? ਸਰ, ਮੋਟਰਸਾਈਕਲ
ਉਹਨਾਂ ਦਾ ਕੋਈ ਲਿੰਕ ਹੈਗਾ ਜੀ?
ਦੇਖੋ, ਉਹ ਉਹ ਵੀ ਨਾਲ ਅਲੱਗ-ਅਲੱਗ ਚੱਲ ਰਿਹਾ, ਬਟ ਇਹ ਡਿਫਰੈਂਟ, ਇਹਦਾ ਅਜੇ ਉਹਦੇ ਨਾਲ ਕੋਈ ਅ, ਮਤਲਬ ਕਨੈਕਸ਼ਨ ਨਹੀਂ ਸਾਹਮਣੇ ਆਇਆ ਔਰ ਉਹ ਡਿਫਰੈਂਟ ਚੀਜ਼ਾਂ ਹੈ। ਉਹ ਵੀ ਇੱਕ ਟੈਰਰ ਨਾਰਕੋ ਮੋਡਿਊਲ ਹੈ, ਉਹਦੇ ਤੇ ਅਸੀਂ ਰਿਮਾਂਡ ਲਿਆ ਹੋਇਆ, ਉੱਤੇ ਕਾਰਵਾਈ ਕੀਤੀ ਜਾਏਗੀ।
ਮੋਟਰਸਾਈਕਲ ਮੋਟਰਸਾਈਕਲ ਚੋਰੀ ਦਾ?
ਗ੍ਰਨੇਡ ਕਿੱਥੋਂ ਲੈ ਕੇ ਆਇਆ ਸੀ? ਗ੍ਰਨੇਡ
ਝੰਡਾ ਕਿਹੜਾ ਲਗਾਇਆ ਗਿਆ ਜੀ ਮੋਟਰਸਾਈਕਲ ਦੇ ਪਿੱਛੇ ਇਹਨਾਂ ਦੇ ਵੱਲੋਂ?
ਦੇਖੋ,
ਮੋਟਰਸਾਈਕਲ ਚੋਰੀ ਦਾ ਹੀ ਕਿ ਆਪਣਾ ਇਹਨਾਂ ਦਾ?
ਮੋਟਰਸਾਈਕਲ ਕਿਸੇ ਅ, ਅ, ਵਰਿੰਦਰ ਸਿੰਘ ਨਾਮ ਦੇ ਵ- ਵਿਅਕਤੀ ਦਾ ਹੈ। ਉਹ ਤੋਂ ਪੁੱਛਿਆ, ਉਹ ਤੋਂ ਮੰਗ ਕੇ ਲੈ ਕੇ ਗਏ।
ਸਰ, ਸੀਸੀਟੀਵੀ ਦੇ ਵਿੱਚ ਨਾ ਝੰਡਾ ਲਗਾਇਆ, ਉਹ ਕੀ ਮਨਸ਼ਾ ਕੀ ਸੀ, ਕਿਹੜਾ ਝੰਡਾ ਸੀ, ਕੀ ਸੀ?
ਦੇਖੋ, ਅਜੇ ਤਾਂ ਬੰਦੇ ਦੀ ਕੁਐਸਚਨਿੰਗ ਨਹੀਂ ਹੋਈ ਭਾਈ ਸਾਹਿਬ। ਮੈਂ ਉਹਦਾ ਜਵਾਬ ਉਦੋਂ ਹੀ ਦੇ ਸਕਾਂਗਾ ਜਦੋਂ ਅਸੀਂ ਕੁਐਸਚਨਿੰਗ ਕਰ ਲਾਂਗੇ ਔਰ ਸਾਨੂੰ ਸਾਰੇ ਫੈਕਟਸ ਕਲੀਅਰ ਹੋ ਜਾਣਗੇ। ਮੈਂ ਕਿਹਾ ਐਵੇਂ ਅਨਵੈਰੀਫਾਈਡ ਗੱਲ ਮੈਂ ਨਹੀਂ ਕਰਨਾ ਚਾਹੁੰਦਾ।
ਨਹੀਂ ਸਰ, ਗ੍ਰਨੇਡ ਕਿੱਥੋਂ ਲਿਆਂਦਾ ਸੀ, ਕੋਈ ਦੱਸਿਆ ਇਹਨਾਂ ਨੇ ਕੁਝ ਮਾੜੇ?
ਦੇਖੋ ਭਾਈ ਸਾਹਿਬ, ਜਿੰਨੀ ਗੱਲ ਅ, ਮੈਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਜਦੋਂ ਦੂਸਰਾ ਮੁਲਜ਼ਮ ਫੜਿਆ ਜਾਏਗਾ, ਉਸ ਤੋਂ ਗੱਲ ਇਹ ਸਾਰੀ ਕਲੀਅਰ ਹੋ ਜਾਏ।